ਵੀਰਾਂ ਦਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਉਡਾਉਂਦੇ ਆ ਸਭ ਤੋਂ ਪਹਿਲਾਂ ਬੱਚਾ। ਲਓ ਜੀ, ਅੱਜ ਉਡਾਉਂਦੇ ਆ kabootar ਸਾਰੇ ਹੀ ਬੱਚੇ ਜਿਹੜੇ ਉੱਪਰ ਸ਼ਿਫਟ ਕਰੇ ਹੋਏ ਆ। ਧੁੱਪ ਠੀਕ ਹੈ, ਅੱਜ ਉਡਾ ਲਈਏ ਸਾਰੇ ਇੱਕ ਵਾਰ, ਫਿਰ ਕਰ ਦਾਂਗੇ ਬੰਦ ਉੱਪਰ ਹੀ, ਕਿਉਂਕਿ ਹੁਣ ਧੁੱਪ ਨਿਕਲਦੀ ਹੈ, ਉਸ ਤੋਂ ਬਾਅਦ ਧੁੱਪ ਵੀ ਨਹੀਂ ਨਿਕਲਣੀ, ਫਿਰ ਅਗਲੇ ਸਾਲ ਹੀ ਕੱਢਾਂਗੇ 2025 ਚ। ਇਹਨੂੰ ਬੰਨ੍ਹ ਦਈਏ ਛਤਰੀ ਤੇ, ਤੇ ਬੱਚਾ ਗਿਆ ਆਪਣਾ ਉੱਡ, ਇਹ ਫਿਰਦਾ। ਲੋ ਜੀ, ਛਤਰੀ ਬੰਨ੍ਹਤੇ ਆ kabootar ਤੇ ਬੱਚਾ ਇੱਕ ਉੜਦਾ ਏ, ਤੇ ਉੱਪਰ ਜਾ ਕੇ ਹੋਰ ਕੱਢਦੇ ਆ। ਇਹ ਆ ਗਿਆ ਬੱਚਾ ਉਹ, ਤੇ ਦੂਸਰੇ ਵੀ ਕੱਢ ਦਿੰਦੇ ਇਹਦੇ ਨਾਲ ਦੇ। ਚੱਲਦੇ ਆ ਜੀ ਹੁਣ ਉੱਪਰ। ਲੋ ਬਈ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ ਤੇ ਖੋਲਦੇ ਆ ਖੁੱਡੇ, ਉਡਾਉਂਦੇ ਆ ਬੱਚੇ। ਪਹਿਲਾਂ ਸਾਰੇ ਬੱਚੇ ਪਾ ਲਈਏ ਡੋਲੀਆਂ 'ਚ ਤੇ ਫਿਰ ਉਡਾਉਂਦੇ ਆ ਇੱਕ ਇੱਕ ਕਰਕੇ। ਲਓ ਜੀ, ਪਹਿਲਾ ਬੱਚਾ ਪਾ ਲਿਆ ਏ ਡੋਲੀ 'ਚ, ਲਾਲ ਚੀਨਾ। ਲਓ ਜੀ, ਤੇ ਦੂਜਾ ਬੱਚਾ ਪਾਉਂਦੇ ਆ ਜੀ। ਲਓ ਜੀ, ਦੂਜਾ ਪਾ ਲਿਆ ਚੀਨਾ, ਕਾਲੀ ਪੂੰਛ ਵਾਲਾ, ਚੀਨੇ ਦਾ ਭਰਾ। ਠੀਕ ਹੈ ਜੀ। ਲਓ ਜੀ, ਦੋ। ਤੀਜਾ ਬੱਚਾ ਪਾ ਲਿਆ ਏ ਕਾਂਤਾ। ਲਓ ਜੀ, ਛੱਡ ਤੇ ਇਹ ਵੀ। ਚੌਥਾ ਪਾ ਲਿਆ ਜੀ ਕਾਲਾ ਚੀਨਾ, ਲਾਲ ਚੀਨੇ ਦਾ ਭਾਈ ਹੈ ਜਿਹੜਾ। ਠੀਕ ਹੈ ਜੀ। ਪੰਜਵਾਂ ਪਾ ਲਿਆ ਜੀ ਕਾਂਤਾ। ਤੇ ਬਸ ਇਹੀ ਬੱਚੇ ਆ, ਇਹਨਾਂ ਨੂੰ ਉਡਾਉਂਦੇ ਆ। ਤੇ ਇੱਕ ਉੜਦਾ ਏ, ਟੋਟਲ 6 ਬੱਚੇ ਹੋ ਜੂਗੇ। 6 ਬੱਚੇ ਉਡਾਉਂਦੇ ਆ। ਇਹ ਆ ਬੱਚੇ, ਕਰ ਲਓ ਚੈੱਕ। ਲਓ ਜੀ, ਉਡਾਉਂਦੇ ਆ ਬੱਚਾ। ਸਭ ਤੋਂ ਪਹਿਲਾਂ ਛੱਡਦੇ ਆ ਇਹਨੂੰ, ਕਾਂਤੇ ਨੂੰ। ਲੋ ਜੀ, ਛੱਡ ਤਿਆ। ਤੇ ਹੁਣ ਛੱਡਦੇ ਆ ਜੀ ਲਾਲ ਚੀਨੇ ਨੂੰ, ਛੱਡ ਤੇ ਇਹ ਵੀ। ਤੇ ਇਹਨੂੰ ਛੱਡ ਦਿੰਦੇ ਆ ਕਾਲੀ ਪੂੰਛ ਵਾਲੇ ਨੂੰ, ਇਹ ਵੀ ਛੱਡ ਦਿੱਤਾ ਹੈ। ਲਓ ਜੀ, ਉੱਡ ਗਿਆ। ਉਹ ਬੈਠ ਗਏ ਸਾਹਮਣੇ ਛਤਰੀ ਤੇ, ਛਤਰੀ ਤੇ ਉਡਾ ਦਾਂਗੇ ਦੁਬਾਰੇ। ਹੁਣ ਛੱਡਦੇ ਆਂ ਕਾਲੇ ਚੀਨੇ ਨੂੰ, ਇਹ ਵੀ ਛੱਡਤਾ। ਲਓ ਜੀ, ਇਹ ਵੀ ਛੱਡ ਤਿਆ। ਤੇ ਹੁਣ ਛੱਡਦੇ ਆਂ ਕਾਂਤੇ ਨੂੰ। ਲਓ ਜੀ, ਕਾਂਤਾ ਫੜ ਲਿਆ ਇੱਕ ਤੇ ਇਹਨੂੰ ਵੀ ਛੱਡ ਤਿਆ। ਇਹ ਉੱਡ ਗਿਆ ਇਹ ਵੀ। ਤੇ ਡੋਲੀ ਨੂੰ ਲਾ ਦਿੰਦੇ ਆ ਹੁਣ ਇੱਧਰ।
ਨੀਚੇ ਜਾ ਕੇ ਬੱਚੇ ਉਡਾਵਾਂਗੇ, ਤਿੰਨ ਤਾਂ ਉੜ ਗਏ ਤੇ ਬਾਕੀ ਵੀ ਉਡਾ ਦੇਵਾਂਗੇ। ਬਾਕੀ ਇੱਧਰ ਫੱਟੀਆਂ ਲਾਤੀਆਂ ਸੀ ਆਪਾਂ ਨੇ ਹੋਰ ਬਹਿਣੇ ਨੂੰ ਕਬੂਤਰਾਂ ਦੇ ਐਨ ਵਧੀਆ ਖੁੱਲੇ ਡੁੱਲੇ। ਦੂਜੇ ਖੁੱਡੇ 'ਚ ਵੀ ਲਾਤੀਆਂ ਤੇ ਇੱਧਰ ਵੀ ਲਾਤੀਆਂ। ਹੁਣ ਇਹ ਜਿੰਨੇ ਵੀ kabootar ਬੈਠੇ ਆ, ਸਾਰੇ ਰਾਤ ਨੂੰ ਫੱਟੀਆਂ ਤੇ ਬਹਿੰਦੇ ਆ, ਇੱਕ ਅੱਧਾ ਨੀਚੇ ਬੈਠਾ ਹੁੰਦਾ ਏ, ਸਾਰੇ ਨਹੀਂ ਬਹਿੰਦੇ। ਤੇ ਬਾਕੀ ਓਕੇ ਆ ਬਾਬਿਓ, ਨੀਚੇ ਉਡਾਈਏ ਹੁਣ ਬੱਚਿਆਂ ਨੂੰ ਦੁਬਾਰੇ। ਜਿਹੜੇ ਜੋੜ ਹੈ ਇਹਨਾਂ ਦੇ ਟੇਪ ਮਾਰ ਦੂੰਗੇ ਹੋਰ ਚੰਗੀ ਤਰ੍ਹਾਂ। ਇਹ ਫੱਟੀਆਂ ਟੁੱਟੀਆਂ ਹੁੰਦੀਆਂ, ਆਪਾਂ ਜੋੜ ਕੇ ਬੜੀਆਂ ਕਰ ਲਈਆਂ। ਲੋ ਜੀ, ਬਿਲਕੁਲ ਨਹੀਂ ਹਿਲਦੀਆਂ ਤੇ ਡਨ ਹੈ। ਲੋ ਬਈ ਮਿੱਤਰੋ, ਇੱਧਰ ਵੀ ਖੁੱਡੇ 'ਚ ਲਾਤੀਆਂ ਫੱਟੀਆਂ। ਲੋ ਜੀ, ਚੈੱਕ ਕਰੋ, ਸਾਰੇ kabootar ਬੈਠੇ ਆ ਫੱਟੀਆਂ ਤੇ। ਬਾਕੀ ਇਹ ਦੋ ਤਿੰਨ ਚਾਰ ਨੀਚੇ ਬੈਠੇ ਆ, ਪੰਜ, ਤੇ ਬਾਕੀ ਸਾਰੇ ਫੱਟੀਆਂ ਤੇ ਬੈਠਦੇ ਆ। ਬਾਕੀ ਬੱਚੇ ਆਪਾਂ ਨੇ ਉਡਾਤੇ ਤੇ ਹੁਣ ਉਡਾਉਂਦੇ ਆ ਨੀਚੇ ਜਾ ਕੇ ਜਿਹੜੇ ਛਤਰੀਆਂ ਤੇ ਬੈਠੇ ਆ ਉਹ ਸਾਹਮਣੇ, ਉਹਨਾਂ ਨੂੰ ਵੀ। ਕੋਈ ਮਿੱਤਰੋ, ਉਡਾਉਂਦੇ ਆ ਬੱਚਿਆਂ ਨੂੰ ਛਤਰੀ ਤੋਂ ਤੇ ਦੋ ਉੜਦੇ ਆ, ਦੋ ਇਹ ਫਿਰਦੇ ਆ, ਉਹ ਜਾਂਦੇ ਸਾਹਮਣੇ, ਇਹ ਜਾਂਦੇ ਬਾਬਿਓ ਦੋ। ਤੇ ਇਹਨਾਂ ਨੂੰ ਵੀ ਉਡਾਉਂਦੇ ਆ ਹੁਣ ਬਸ ਛਤਰੀ ਤੋਂ, ਸਾਰਿਆਂ ਨੂੰ ਉਡਾ ਦਈਏ। ਲੋ ਬਈ ਮਿੱਤਰੋ, ਇਹ ਬੈਠੇ ਆ ਬੱਚੇ। ਲੋ ਜੀ, ਉੜ ਗਏ ਸਾਰੇ, ਚਾਰ ਇਹ ਉੜ ਗਏ, ਚਾਰ ਬੱਚੇ ਇਹ ਉੜ ਗਏ ਤੇ ਦੋ ਪਹਿਲਾਂ ਉੜਦੇ ਆ, 6 ਬੱਚੇ ਹੋ ਗਏ ਟੋਟਲ ਬਾਬਿਓ। ਉੜਨ ਦੋ ਇਹਨਾਂ ਨੂੰ। ਤੇ ਛਤਰੀ ਆਪਾਂ ਕਰ ਦਿੰਦੇ ਆ, ਇਹ ਨੀਚੇ ਖੜੇ ਇਹਦੇ ਵਿੱਚ, ਤੇ ਬਾਕੀ ਇਹ ਉੜਦੇ ਆ, ਉੜਨ ਦੋ ਇਹਨਾਂ ਨੂੰ। ਲੋ ਬਈ ਮਿੱਤਰੋ, ਦੋ ਆ ਗਏ ਬੱਚੇ, ਇਹ ਜਾਂਦੇ ਤੇ ਇੱਕ ਇਹ ਆ ਗਿਆ, ਇੱਕ ਇਹ ਜਾਂਦਾ ਥਾਪੇ ਮਾਰਦਾ, ਤੇ ਬਾਕੀ ਹਲੇ ਦਿਖ ਨਹੀਂ ਰਹੇ। ਇੱਕ ਇਹ ਆ ਗਿਆ ਕਾਂਤਾ, ਇੱਕ ਇਹ ਆਉਂਦਾ, ਇਹ ਆਉਂਦਾ ਇੱਕ, ਇੱਕ ਇਹਦੇ ਪਿੱਛੇ ਆਉਂਦਾ, ਉਹ ਜਾ ਰਿਹਾ ਕਾਲੀ ਪੂੰਛ ਵਾਲਾ। ਬਾਕੀ ਇਹ ਆ ਗਏ ਚਾਰ ਇਕੱਠੇ ਇੱਥੇ ਹੀ ਹੋ ਗਏ, ਚਾਰ ਇਹ ਹੋ ਗਏ ਤੇ ਪੰਜਵਾਂ ਉੱਧਰ ਗਿਆ ਤੇ ਛੇਵਾਂ ਇੱਕ ਇੱਧਰ ਉੱਡਦਾ ਏ। ਤੇ ਬਾਕੀ ਠੀਕ ਆ ਜੀ, ਉੜਨ ਦੋ ਇਹਨਾਂ ਨੂੰ। ਇਹ ਫਿਰਦੇ, ਮੈਂ ਉਤਾਰ ਲਾਂਗੇ ਇਹਨਾਂ ਨੂੰ ਥੋੜੀ ਦੇਰ ਤੱਕ। ਲਓ ਬਈ ਮਿੱਤਰੋ, ਬੱਚੇ ਉਡਾ ਕੇ ਆਪਾਂ ਨੇ ਤਾਰ ਲਏ ਐ, ਸਾਰੇ ਆ ਗਏ ਐ ਤੇ ਇੱਕ ਬੱਚਾ ਨਹੀਂ ਆਇਆ, ਆ ਬੱਚੇ ਦਾ ਭਾਈ ਲਾਲ ਚੀਨਾ, ਪਤਾ ਨਹੀਂ ਕਿੱਥੇ ਆ ਉਹ, ਦੇਖਦੇ ਆ ਉਹਨੂੰ ਵੀ। ਤੇ ਬਸ ਇੱਕੇ ਬੱਚਾ ਨਹੀਂ ਆਇਆ, ਬਾਕੀ ਸਾਰੇ ਉਤਰ ਗਏ, ਬੈਠ ਗਏ। ਮੈਂ ਇਹਨਾਂ ਨੂੰ ਹੁਣ ਉੱਪਰ ਲੈ ਜਾਂਗੇ, ਕੋਈ ਚੱਕਰ ਨਹੀਂ। ਤੇ ਬਸ ਬਾਬੇ ਚੱਲਦੇ ਆ ਹੁਣ ਉੱਪਰ। ਉੱਪਰ ਵਾਲੇ kabootar ਵੀ ਪਾਈਏ ਡੋਲੀਆਂ 'ਚ। ਇਹ ਤਾਂ ਬੱਚੇ ਤਾਰ ਲਏ ਆਪਾਂ ਨੇ, ਬੈਰੀ ਦਾ ਡਰ ਰਹਿੰਦਾ ਤਾਂ ਕਰਕੇ ਫਟਾਫਟ ਤਾਰ ਲਏ ਉਡਾ ਕੇ। ਛਤਰੀਆਂ ਤੇ ਸਿੱਧਾ ਆ ਗਏ। ਮੈਂ ਇੱਕ ਬੱਚਾ ਨਹੀਂ ਆਇਆ, ਇਹਦਾ ਭਰਾ ਲਾਲ ਚੀਨਾ ਸੀ ਜਿਹੜਾ ਚਿੱਟੀਆਂ ਦਾ, ਉਹ ਨਹੀਂ ਆਇਆ। ਬਾਕੀ ਇਹ ਸਾਰੇ ਬੱਚੇ ਆ ਗਏ ਆ ਤੇ ਬਹਿਣ ਦਿਓ ਇਹਨਾਂ ਨੂੰ, ਫਿਰ ਲੈ ਜਾਂਗੇ ਇਹਨਾਂ ਨੂੰ ਉੱਪਰ।
ਜੀ। ਆ ਬੱਚਾ ਵੀ ਆ ਗਿਆ ਆਪਣਾ ਛੇਵਾਂ, ਇਹ ਆ ਗਿਆ, ਬੈਠ ਜੂਗਾ ਛਤਰੀ ਤੇ ਹੁਣ। ਆਇਆ ਆਇਆ, ਉਹ ਬੈਠ ਗਿਆ ਜੀ ਸਾਹਮਣੇ ਕੋਠੀ ਤੇ, ਪਤਾ ਨਹੀਂ ਕਿਆ ਹੋ ਗਿਆ ਇਹਨੂੰ, ਖਰਾਬ ਹੋਇਆ ਹੋ ਗਿਆ, ਕੋਈ ਨਹੀਂ ਚਲੋ ਆ ਜਾਊਗਾ। ਤੇ ਬੱਚੇ ਆਪਾਂ ਨੇ ਪਾਤੇ ਆ ਛਤਰੀਆਂ ਜਾਲ ਡੋਲੀ 'ਚ, ਤੇ ਹੁਣ ਦੂਸਰੀ ਸਾਈਡ ਦੇ ਵੀ ਪਾ ਦਿੰਦੇ ਆ। ਹਾਂਜੀ ਲੋ ਬਾਈ ਮਿੱਤਰੋ, ਲੱਗ ਲਈ ਕਬੂਤਰਾਂ ਨੂੰ ਧੁੱਪ, ਤੇ ਇਹਨਾਂ ਨੂੰ ਕਰਦੇ ਆ ਹੁਣ ਅੰਦਰ ਖੁੱਡਿਆਂ 'ਚ। ਆ ਖੋਲਤੀ ਖੁੱਡੇ ਦੀ ਤਾਕੀ, ਤੇ ਲੋ ਜੀ, ਤੇ ਆ ਲੋ ਜੀ ਖੋਲਤੀ ਇਹਦੀ ਕੁੰਡੀ, ਤੇ ਜਾਣ ਦੋ ਇਹਨਾਂ ਨੂੰ। ਲੋ ਜੀ, ਬਾਕੀ ਇੱਧਰ ਨੀਚੇ ਰਹਿ ਗਏ ਇੱਧਰ ਵਾਲੇ ਖੁੱਡੇ ਦੇ। ਲੋ ਜੀ, ਲਾਤੀ ਹੈ ਡੋਲੀ ਇੱਧਰ, ਤੇ ਇਹਨਾਂ ਦੀ ਵੀ ਤਾਕੀ ਖੋਲਤੀ ਹੈ। ਲੋ ਜੀ, ਜਾਣ ਦੋ ਜੀ ਸਾਰੇ ਇੱਕ ਇੱਕ ਕਰਕੇ ਚਲੇ ਗਏ ਸਾਰੇ, ਤੇ ਡੋਲੀ ਹੋ ਗਈ ਖਾਲੀ। ਇਹਨੂੰ ਕਰਕੇ ਪਿੱਛੇ ਲਾ ਦਿੰਦੇ ਆ ਤੇ ਬਹਿਣ ਦੋ ਹੀ ਇੰਨਾ ਇਹਨਾਂ ਨੂੰ। ਫਿਰ ਥੋੜੀ ਦੇਰ ਤੱਕ ਇਹਨਾਂ ਨੂੰ ਪਾਉਂਦੇ ਆ ਦਾਣੇ। ਤੇ ਅੱਜ ਦਾਣੇ 'ਚ ਬਾਜਰਾ ਵੀ ਐਡ ਕਰ ਦਾਂਗੇ ਕਿਉਂਕਿ ਠੰਡ ਹੋ ਗਈ। ਲਾਤੇ ਆ ਡੋਲੀਆਂ ਦੇ ਗੇਟ। ਲਓ ਜੀ ਚੱਕੋ, ਆ ਲੱਗ ਗਏ ਆ। ਡੋਲੀ ਲਾ ਦਿੰਦੇ ਆ ਪਿੱਛੇ ਕਰਕੇ। ਤੇ ਆ ਪਿਆ ਬਾਜਰਾ ਬਿਲਕੁਲ ਸਾਫ ਸੁਥਰਾ ਐਨ। ਇਹਦੇ ਸਰੋਂ ਦਾ ਤੇਲ ਗੇਰ ਕੇ ਇੱਕ ਵਾਰ ਇਹਨੂੰ ਝੱਸ ਹੀ ਦੇਵਾਂਗੇ। ਲਓ ਜੀ, ਐਨ ਹੋ ਜਾਊਗਾ ਓਕੇ। ਬਈ ਮਿੱਤਰੋ, ਆ ਗਏ ਜੀ ਸਾਰੇ ਬੱਚੇ। ਇਹ ਵੀ ਆ ਗਿਆ ਲਾਲ ਚੀਨਾ ਚਿੱਟੀਆਂ ਵਾਲਾ। ਤੇ ਇਹਨਾਂ ਨੂੰ ਬਸ ਹੁਣ ਚੱਲਦੇ ਆ ਲੈ ਕੇ ਉੱਪਰ, ਤੇ ਫਿਰ ਪਾਉਂਦੇ ਆ ਥੋੜੀ ਦੇਰ ਤੱਕ ਦਾਣੇ ਇਹਨਾਂ ਨੂੰ। ਲਾਈਟ ਹੈ ਨਹੀਂ, ਪਾਣੀ ਆਇਆ ਨਹੀਂ, ਪਾਣੀ ਫਿਰ ਤਾਜ਼ਾ ਥੋੜੀ ਦੇਰ ਤੱਕ ਪਾਵਾਂਗੇ। ਤੇ ਚੱਲਦੇ ਆ ਬਾਬੇ ਉਹਨੂੰ ਲੈ ਕੇ ਉੱਪਰ। ਲੋ ਬਈ ਮਿੱਤਰੋ, ਜਿਹੜੇ ਬੱਚੇ ਸਵੇਰੇ ਉਡਾਏ ਸੀ ਸਾਰੇ ਨੀਚੇ ਤੋਂ ਲਿਆਂਦੇ ਉੱਪਰ ਤੇ ਡੋਲੀ 'ਚ ਛੱਡਤੇ। ਡੋਲੀ ਕਰਦੇ ਆ ਨੇੜੇ ਤੇ ਖੁੱਡੇ ਦੀ ਤਾਕੀ ਖੋਲ, ਜਾਣ ਦਿੰਦੇ ਇਹਨਾਂ ਨੂੰ। ਖੁੱਡੇ ਦੋ ਗਏ ਤੇ ਤਿੰਨ ਰਹਿ ਗਏ, ਤੀਜਾ ਗਿਆ, ਚੌਥਾ ਗਿਆ ਤੇ ਇਹ ਗਿਆ ਪੰਜਵਾਂ। ਤੇ ਸਾਰੇ ਬੱਚੇ ਚਲੇ ਗਏ ਜੀ। ਹੁਣ ਇਹਨੂੰ ਪਾਉਂਦੇ ਆ ਦਾਣੇ। ਬਈ ਮਿੱਤਰੋ, ਕਬੂਤਰਾਂ ਨੂੰ ਪਾਤੇ ਬਾਜਰਾ, ਬਸ ਥੋੜਾ ਥੋੜਾ ਪਾਤੇ ਆਏ ਵੀ 10 10 5 5 10 10 ਦਾਣੇ ਆ ਜਾਵੇ ਸਾਰੇ ਕਬੂਤਰਾਂ ਨੂੰ। ਤੇ ਜਿਹੜੇ ਕਹਿੰਦੇ ਅਸੀਂ ਪਾਉਂਦੇ ਨਹੀਂ, ਬਾਈ ਆਪਾਂ ਤਾਂ ਪਾਉਂਦੇ ਆ।
ਲਓ ਜੀ, ਰੱਖਦੇ ਆ ਇਹਨਾਂ ਨੂੰ। ਪਹਿਲਾਂ ਬਾਜਰਾ ਪਾ ਦਾਂਗੇ, ਫਿਰ ਉਸ ਤੋਂ ਬਾਅਦ ਮਿਕਸ ਦਾਣਾ ਪਾ ਦਾਂਗੇ। ਖਾਣ ਦੋ ਜੀ ਇਹਨਾਂ ਨੂੰ। ਤੇ ਦੂਸਰੀ ਸਾਈਡ ਵੀ ਖੁੱਡੇ 'ਚ ਰੱਖ ਦਿੰਦੇ ਆ। ਲਓ ਜੀ, ਆ ਲਓ, ਲੱਗ ਗਏ kabootar ਖਾਣ ਸਾਰੇ। ਲਓ ਜੀ, ਖਾਣ ਦੋ ਇਹਨਾਂ ਨੂੰ। ਲਓ ਜੀ, ਇੱਧਰ ਵੀ ਖਾਣ ਲੱਗ ਗਏ। ਤੇ ਨੀਚੇ ਤੋਂ ਆਪਾਂ kabootar ਉੱਪਰ ਲਿਆਏ ਤੇ ਬਾਕੀ ਆਹ ਬਾਜਰਾ ਖਾਣ ਤੋਂ ਬਾਅਦ ਆਪਾਂ ਇਹਨਾਂ ਨੂੰ ਆ ਪਾ ਦਾਂਗੇ ਮਿਕਸ ਦਾਣਾ। ਲਓ ਜੀ, ਕਰੋ ਚੈੱਕ। ਮੈਂ ਪਾ ਦਾਂਗੇ, ਫਿਰ ਡਨ ਹੋ ਜਾਊਗਾ ਕੰਮ। ਖਾਣ ਦੋ ਹੀ ਇਹਨਾਂ ਨੂੰ, ਲੱਗ ਗਏ ਸਾਰੇ kabootar ਖਾਣ। ਪਾਣੀ ਹਲੇ ਆਇਆ ਨਹੀਂ, ਤਾਜ਼ਾ ਲਿਆਵਾਂਗੇ ਡਰਿੰਕਰਾਂ 'ਚ ਭਰ ਕੇ, ਫਿਰ ਪਾਵਾਂਗੇ ਪਾਣੀ ਇਹਨਾਂ ਨੂੰ। ਹਲੇ ਇਹਨਾਂ ਨੂੰ ਖਾਣ ਦੋ ਦਾਣਾ। ਲੋ ਜੀ, ਸਾਰੇ kabootar ਓਕੇ ਆ। ਲੋ ਬਾਈ ਮਿੱਤਰੋ, ਰੱਖਦੇ ਆ ਜੀ ਇਹਨਾਂ ਨੂੰ ਪਾਣੀ। ਲੋ ਜੀ, ਪਾਣੀ ਦੇ ਆ ਰੱਖ ਤੇ ਹੁਣ ਰੱਖ ਦਿੰਦੇ ਆ ਦਾਣੇ। ਲੋ ਜੀ, ਦਾਣੇ ਵੀ ਰੱਖਦੇ ਆ, ਖਾਣ ਦੋ ਇਹਨਾਂ ਨੂੰ। ਤੇ ਹੁਣ ਚੱਲਦੇ ਆ ਜੀ ਉੱਪਰ। ਉੱਪਰ kabootar ਬਾਜਰਾ ਚੁੱਗ ਗਏ ਹੋਣੇ ਤੇ ਹੁਣ ਦਾਣੇ ਪਾ ਦਈਏ ਉਹਨਾਂ ਨੂੰ ਵੀ ਜੀ। ਲੋ ਬਾਈ ਮਿੱਤਰੋ, ਪਾ ਤੇ ਆ ਦਾਣੇ ਤੇ ਰੱਖਦੇ ਆ ਬਾਬੇ ਕਬੂਤਰਾਂ ਨੂੰ। ਲੋ ਜੀ, ਸਾਰੇ ਦਾਣੇ ਪਾਤੇ ਆ ਤੇ ਪਹਿਲਾਂ ਰੱਖਦੇ ਇੱਧਰ ਵਾਲਿਆਂ ਨੂੰ। ਲੋ ਜੀ, ਖਾਣ ਦੋ ਜੀ ਬਾਬੇ ਉਹਨਾਂ ਨੂੰ ਦਾਣੇ। ਠੀਕ ਹੈ ਜੀ, ਤੇ ਹੁਣ ਰੱਖ ਦਿੰਦੇ ਆ ਦੂਸਰਿਆਂ ਨੂੰ। ਲਾਈਟ ਆ ਗਈ ਹੈ, ਹੁਣ ਪਾਣੀ ਆਊਗਾ ਤੇ ਤਾਜ਼ਾ ਲਿਆਵਾਂਗੇ ਭਰ ਕੇ। ਤੇ ਲਓ ਜੀ, ਇਹਨਾਂ ਨੂੰ ਵੀ ਰੱਖ ਦਿੰਦੇ ਆ, ਰੱਖਦੇ ਆ, ਖਾਣ ਦੋ ਇਹਨਾਂ ਨੂੰ ਵੀ ਦਾਣੇ। ਬਸ ਹੁਣ ਥੋੜੀ ਦੇਰ ਤੱਕ ਇਹਨਾਂ ਨੂੰ ਪਾਣੀ ਪਾ ਦਾਂਗੇ। ਤੇ ਠੀਕ ਹੈ ਬਾਬੇ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ like ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।